ਹੈਂ? ਦਰਦ ਹੋਈ ਜਾਂਦਾ। ਅੱਜ ਅੱਜ ਭਾਈ ਮੇਰੇ ਅਨਮੋਲ ਨੇ ਜਾਣਾ ਤੇ ਅਨਮੋਲ ਲੱਗਿਆ ਰੋਣ। ਹੁਣ ਅਨਮੋਲ ਲੱਗਿਆ ਪਿਆ, ਆਨੀ ਬਾਨੀ ਨਾਨੀ ਦਰਦ ਹੋਈ ਜਾਂਦਾ ਹੈ, ਨਾਨੀ ਦਰਦ ਹੋਈ। ਕਿੱਥੇ ਦਰਦ ਹੁੰਦਾ ਦੱਸੀ ਮੇਰਾ ਪੁੱਤ, ਕਿੱਥੇ? ਇੱਥੇ ਦਰਦ ਹੁੰਦਾ? ਕੀ ਗੱਲ ਹੋ ਗਈ? ਮੰਮੀ ਨੇ ਮਾਰਿਆ? ਕੋਈ ਨਹੀਂ, ਮੈਂ ਮਾਰੂੰਗੀ ਮੰਮੀ ਦੇ। ਮੰਮੀ ਨੇ ਮਾਰਿਆ ਤੇਰੇ ਢਿੱਡ 'ਚ ਮਾਰਿਆ? ਓ ਸੱਚੀ ਸੱਚੀ ਦੱਸ, ਝੂਠ ਤਾਂ ਨਹੀਂ? ਅੱਛਾ, ਰੋਂਦੇ ਨਹੀਂ ਹੁੰਦੇ ਪੁੱਤ, ਇਹਦਾ ਜੀ ਨਹੀਂ ਲੱਗਦਾ ਜੀ। ਫਿਰ ਇਹ ਆਨੇ ਬਹਾਨੇ ਆਨੇ ਬਹਾਨੇ ਲੱਗਿਆ ਹੀ ਰਹਿੰਦਾ। ਇਹਦਾ ਟਿਊਸ਼ਨ ਹੈ, ਨਹੀਂ ਤਾਂ ਇਹਨੂੰ ਨਾ ਭੇਜਾਂ ਮੈਂ। ਰੋਂਦੇ ਨਹੀਂ ਹੁੰਦੇ ਪੁੱਤ, ਰੋਂਦੇ ਨਹੀਂ ਹੁੰਦੇ। ਬਾਹਲਾ ਸਿਆਣਾ ਮੇਰਾ ਬੱਚਾ। ਤੂੰ ਗੱਲ ਸੁਣ ਮੇਰੀ, ਆਪਣੇ ਸਾਰਿਆਂ ਨੂੰ ਕਹਿ ਵੀ ਅੱਜ ਮੈਂ ਚੱਲੂ ਜਾਊਂਗਾ, ਸ਼ਨੀਵਾਰ ਨੂੰ ਮੈਂ ਫੇਰ ਆਊਂਗਾ। ਸਾਰਿਆਂ ਨੂੰ ਐ ਕਹਿ ਵੀ ਅੱਜ ਮੈਂ ਜਾਊਂਗਾ ਜੀ ਤੇ ਸ਼ਨੀਵਾਰ ਨੂੰ ਆਊਂਗਾ, ਰੋਣਾ ਨਹੀਂਗਾ। ਕਹਿ ਦੇ, ਕਹਿ ਦੇ ਕਿ ਅੱਜ ਜਾਊਂਗਾ ਜੀ ਮੈਂ, ਸ਼ਨੀਵਾਰ ਨੂੰ ਆਊਂਗਾ। ਦੱਸ ਦੇ ਨਾ ਫਿਰ ਤੂੰ, ਦੱਸ ਦੇ। ਹੈ ਨਹੀਂ ਜਾਂਦਾ ਜੀ। ਇਹਦੀ ਮੰਮੀ ਰੌਲਾ ਪਾ ਪਾ ਕੇ ਹਟ ਜਾਂਦੀ ਹੈ, ਜਾਣਾ ਜਾਣਾ ਜਾਣਾ। ਆ ਸਾਡੇ ਤਾਂ ਹੁਣ ਦਰਦ ਹੋਣ ਲੱਗ ਗਿਆ ਢਿੱਡ ਦੇ ਵਿੱਚ। ਰੋਣਾ ਨਹੀਂ ਬੱਚੇ, ਹਾਂ ਰੋਣਾ ਨਹੀਂ ਮੇਰੇ ਮਿੱਠੇ ਨੇ। ਚਲੋ ਠੀਕ ਆ ਭਾਈ, ਹੁਣ ਅਸੀਂ ਕਰੀਏ ਤਿਆਰੀ ਹੈ ਨਾ।